ਸਭ ਤੋਂ ਪਹਿਲਾਂ ਤਾਂ ਜੇ ਵੀ ਜੀ ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ, ਜਿਨ੍ਹਾਂ ਨੇ ਸਾਡੇ ਥੋੜ੍ਹੇ ਸੁਨੇਹੇ ਤੇ ਤੁਹਾਨੂੰ ਇੱਥੇ ਭੇਜਿਆ।
ਜੀ।
ਤੇ ਜਿਹੜੀ ਗੱਲ ਤੁਸੀਂ ਪੁੱਛਦੇ ਸਾਨੂੰ ਚੁਤਾਲੀਵੇਂ ਸਾਲਾਨੇ ਜਾਗਰਣ ਝੰਡੇ ਦੀ, ਇਹਦੇ ਵਿੱਚ ਉਤਸ਼ਾਹ ਅੱਗੇ ਨਾਲੋਂ ਬਹੁਤ ਹੀ ਜ਼ਿਆਦਾ ਹੋਇਆ, ਕਿਉਂਕਿ ਥੋੜ੍ਹਾ ਜਿਹਾ ਅਸੀਂ ਚੇਂਜ ਕੀਤਾ ਜੋ ਅਸੀਂ ਚੁਤਾਲੀ ਸਾਲਾਂ ਦੇ ਵਿੱਚ ਪਹਿਲੀ ਵਾਰੀ ਕਰਨ ਜਾ ਰਹੇ ਹਾਂ।
ਜੀ। ਜੀ। ਹੂੰ। ਜੀ।
ਜੋ ਕਿ ਅਸੀਂ ਇੱਕ ਝੰਡਾ ਕੱਢਦੇ ਸੀ ਵੱਡਾ ਮਹਾਮਾਈ ਦਾ, ਜੋ ਚਿੰਤਪੁਰਨੀ ਦਰਬਾਰ ਤੇ ਜਾ ਕੇ ਚੜਾਉਂਦੇ ਸੀ।
ਹੂੰ।
ਐਤਕੀ ਅਸੀਂ ਉਸ ਤੋਂ ਪਹਿਲਾਂ ਦਸ ਦਿਨ ਕੰਮ ਸ਼ੁਰੂ ਕੀਤਾ, ਦਸ ਝੰਡੇ ਚੜਾਏ ਆ, ਦਸ ਝੰਡਿਆਂ ਦੀ ਪੂਜਾ ਕਰਾਈ ਆ ਦਸ ਘਰਾਂ ਦੇ ਅੰਦਰ।
ਜੀ। ਹੂੰ। ਜੀ।
ਉਹ ਦਸ ਘਰ ਸਾਨੂੰ ਜਿਹਨੂੰ ਵੀ ਅਸੀਂ ਫੋਨ ਕੀਤਾ, ਉਹਨਾਂ ਨੇ ਸਾਨੂੰ ਆਪਣਾ ਨਾਮ ਲਿਖਾਇਆ, ਖਰਚਾ ਕਰਨ ਦੀ ਪਰਵਾਹ ਨਹੀਂ ਕੀਤੀ, ਬਿਲਕੁਲ ਖੁੱਲ੍ਹੇ ਦਿਲਾਂ ਨਾਲ ਸਭ ਪਰਿਵਾਰਾਂ ਨੇ ਖਰਚੇ ਕੀਤੇ, ਵਧੀਆ ਸਾਡਾ ਸਵਾਗਤ ਕੀਤਾ ਘਰੇ ਆਇਆਂ ਦਾ, ਪੂਰੇ ਚਾਓ ਚਾਈ ਜਿੰਨੇ ਵੀ ਲੋਕ ਉਹਨਾਂ ਦੇ ਘਰਾਂ ਦੇ ਵਿੱਚ ਆਏ ਭਗਤ, ਸਭ ਨੇ ਬਹੁਤ ਵਧੀਆ ਖੁਸ਼ੀ ਮਨਾਈ ਤੇ ਵਧੀਆ ਮੰਨਿਆ ਗਿਆ।
ਜੀ। ਹੂੰ। ਜੀ। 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 ਹੂੰ।
ਤਾਂ ਇੱਥੋਂ ਪਤਾ ਲੱਗਿਆ ਸਾਨੂੰ ਕਿ ਅਗਲੇ ਸਾਲ ਦੀ ਡੇਟ ਸਾਡੀ ਤੇਰਾਂ ਅਗਸਤ ਦਾ ਸਾਲਾਨੇ ਦੀ ਤੇ ਬਾਰਾਂ ਅਗਸਤ ਸਾਡੀ ਵੱਡੇ ਝੰਡੇ ਦੀ ਆ।
ਜੀ। ਹੂੰ। ਜੀ।
ਅਗਲੇ ਸਾਲ ਅਸੀਂ ਗਿਆਰਾਂ ਝੰਡੇ ਛੋਟੇ, ਜਿਵੇਂ ਕਿ ਐਤਕੀ ਦਸ ਕੱਢੇ ਆ, ਅਗਲੇ ਸਾਲ ਅਸੀਂ ਗਿਆਰਾਂ ਝੰਡੇ ਕੱਢਣ ਜਾ ਰਹੇ ਹਾਂ ਪਰਿਵਾਰਾਂ ਦੇ ਵਿੱਚ, ਜਿਹਦੇ ਚੋਂ ਸਾਨੂੰ ਸੱਤ ਪਰਿਵਾਰਾਂ ਨੇ ਅਗਲੇ ਸਾਲ ਵਾਸਤੇ ਵੀ ਬੁੱਕ ਕਰਾ ਦਿੱਤੇ ਆ।
ਹੂੰ। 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 ਜੀ।
ਇੱਥੋਂ ਪਤਾ ਲੱਗਦਾ ਕਿ ਸਾਡੇ ਸ਼ਹਿਰ ਵਾਸੀਆਂ ਦਾ ਸਾਡੀ ਸ਼੍ਰੀ ਦੁਰਗਾ ਭਜਨ ਮੰਡਲੀ ਨੂੰ ਬਹੁਤ ਹੀ ਜ਼ਿਆਦਾ ਸਹਿਯੋਗ ਆ ਤੇ ਬਹੁਤ ਹੀ ਜ਼ਿਆਦਾ ਉਤਸ਼ਾਹ ਹੈ ਤੇ ਬਹੁਤ ਹੀ ਜ਼ਿਆਦਾ ਖੁਸ਼ੀ ਆ।
ਹੂੰ। ਜੀ। ਹੂੰ। ਜੀ। ਜੀ।
ਉਸ ਤੋਂ ਬਾਅਦ ਜਿਹੜਾ ਅਸੀਂ ਵੱਡੇ ਝੰਡੇ ਦਾ ਪ੍ਰਬੰਧ ਆ ਸਾਡਾ, ਉਹ ਸਾਡੀ ਸ਼੍ਰੀ ਦੁਰਗਾ ਭਜਨ ਮੰਡਲੀ ਵੱਲੋਂ ਬਾਲਾ ਜੀ ਮੰਦਿਰ ਦੇ ਵਿੱਚ ਉਹਦੀ ਪੂਜਾ ਕੀਤੀ ਜਾਊਗੀ ਚੌਵੀ ਜੁਲਾਈ ਨੂੰ।
ਹੂੰ। ਜੀ। ਜੀ।
ਚੌਵੀ ਜੁਲਾਈ ਨੂੰ ਦਿਨ ਦੇ ਦੋ ਵਜੇ ਸ਼ੁਰੂ ਕੀਤੀ ਜਾਊਗੀ ਤੇ ਦੋ ਵਜੇ ਉੱਥੇ ਮਹਾਮਾਈ ਦਾ ਤੁਹਾਡਾ ਲੰਗਰ ਵੀ ਚੱਲੂਗਾ।
ਹੂੰ। ਜੀ।
ਸਾਰੀ ਸੰਗਤਾਂ ਨੂੰ ਬੇਨਤੀ ਆ ਕਿ ਉਹ ਕਿਸੇ ਵੱਲੋਂ ਨਹੀਂ, ਦੁਰਗਾ ਭਜਨ ਮੰਡਲੀ ਵੱਲੋਂ ਆ, ਤੇ ਦੁਰਗਾ ਭਜਨ ਮੰਡਲੀ ਦਾ ਸੁਨੇਹਾ ਪੂਰੀ ਨਗਰ ਨਿਵਾਸੀ ਮੰਡੀ ਨਿਹਾਲ ਸਿੰਘ ਵਾਲੇ ਦੇ ਸਾਰੇ ਵਾਸੀਆਂ ਨੂੰ ਆ।
ਜੀ। ਜੀ।
ਸਾਰੀਆਂ ਮੇਰੀਆਂ ਭੈਣਾਂ ਨੇ, ਮੇਰੇ ਵੀਰਾਂ ਨੇ, ਭਗਤ ਭਗਤੀਆਂ ਨੇ, ਹੁੰਮ ਹੁਮਾ ਕੇ ਬਾਲਾ ਜੀ ਮੰਦਿਰ ਵਿੱਚ ਪਹੁੰਚੋ।
ਹੂੰ।
ਘਰਾਂ ਅੰਦਰ ਅੰਦਰ ਲੰਗਰ ਨਹੀਂ ਬਣਾਉਣਾ, ਮਹਾਮਾਈ ਦੇ ਲੰਗਰ ਦੇ ਵਿੱਚ ਸੇਵਾ ਪਾ ਸਕਦੇ ਹੋ ਤੁਸੀਂ ਜਿੰਨੀ ਪਾਉਣੀ ਚਾਹੁੰਦੇ ਆ, ਤੇ ਉੱਥੇ ਵੀ ਜਾ ਕੇ ਲੰਗਰ ਛਕੋ ਮਹਾਮਾਈ ਦੀ ਕਿਰਪਾ ਦੇ ਨਾਲ।
ਹੂੰ। ਜੀ।
ਜੋ ਮਹਾਮਾਈ ਦੇ ਲੰਗਰ ਦਾ ਆਨੰਦ ਆ, ਸਾਵਣ ਦਾ ਮੇਲਾ ਚੱਲ ਰਿਹਾ ਮਹਾਮਾਈ ਦੇ ਨਾਂ ਦਾ।
ਜੀ।
ਸਾਵਣ ਦਾ ਮਹੀਨਾ ਹੈ, ਸਾਵਣ ਦੇ ਮਹੀਨੇ ਵਿੱਚ ਕਹਿੰਦੇ ਇੱਕ ਸੌ ਰੁਪਇਆ ਪੁੰਨ ਕੀਤਾ ਜਾਵੇ ਤਾਂ ਲੱਖ ਰੁਪਇਆ ਮੰਨਿਆ ਜਾਂਦਾ ਹੈ, ਲੱਖ ਗੁਣਾ ਜਾਣੀ ਇਹਦਾ ਹੋਆ ਬਹੁਤ ਜ਼ਿਆਦਾ ਜਾਣੀ ਕਿ ਮਹੱਤਤਾ ਇਹਦੀ ਪੁੰਨ ਦੀ ਸਾਵਣ ਦੇ ਮੇਲੇ ਦੇ ਵਿੱਚ, ਸਾਵਣ ਦੇ ਮਹੀਨੇ ਵਿੱਚ।
ਹੂੰ।
ਤੇ ਉਧਰੋਂ ਇੱਕ ਮਾਘ ਦਾ ਮਹੀਨਾ ਆਉਂਦਾ ਜਿਹਦੇ ਵਿੱਚ ਪੁੰਨ ਦਾਨ ਦੀ ਜ਼ਿਆਦਾ ਮਹੱਤਤਾ ਮੰਨੀ ਜਾਂਦੀ ਹੈ ਭਗਤੋ। ਕਿ ਜਿੰਨਾ ਵੀ ਪੁੰਨ ਦਾਨ ਕੀਤਾ ਜਾਵੇ ਉਨਾ ਹੀ ਥੋੜ੍ਹਾ।
ਜੀ।
ਜਿੱਦਾਂ ਵੀ ਤੁਸੀਂ ਲੰਗਰ ਦੇ ਵਿੱਚ ਛਕਣ ਦੀ ਕੋਸ਼ਿਸ਼ ਕਰੋ ਤਾਂ ਲੰਗਰ ਦਾ ਛਕਣ ਦਾ ਵੀ ਪੁੰਨ ਮਿਲਦਾ, ਪਰ ਜਿਹੜੀ ਲੰਗਰ ਨੂੰ ਵੇਸਟਿੰਗ ਨਾ ਕਰੋ ਜ਼ਿਆਦਾ, ਮਤਲਬ ਕਿ ਉਨਾ ਪਾਓ ਜਿੰਨਾ ਖਾ ਸਕਦੇ ਆ, ਵੇਸਟਿੰਗ ਨਹੀਂ ਹੋਣੀ ਚਾਹੀਦੀ।
ਹੂੰ। ਜੀ। ਜੀ। ਹੂੰ।
ਖਾਣ ਦੇ ਵਿੱਚ ਤਾਂ ਪੁੰਨ ਤੇ ਫਲ ਮਿਲਦਾ, ਜੇ ਦਾਨ ਵੀ ਕਰੋਗੇ ਲੰਗਰ ਵਿੱਚ ਉਹਦਾ ਵੀ ਤੁਹਾਨੂੰ ਫਲ ਤੇ ਪੁੰਨ ਮਿਲੂਗਾ।
ਹੂੰ।
ਪਰ ਸਾਡੀ ਫਿਰ ਵੀ ਹੱਥ ਜੋੜ ਕੇ ਬੇਨਤੀ ਆ ਕਿ ਦੋ ਵਜੇ ਬਾਲਾ ਜੀ ਮੰਦਿਰ ਦੇ ਵਿੱਚ ਪਹੁੰਚੋ, ਉੱਥੇ ਪੂਜਾ ਹੋਊਗੀ।
ਜੀ।
ਪੂਜਾ ਤੋਂ ਬਾਅਦ ਤਿੰਨ ਵਜੇ ਤੋਂ ਬਾਅਦ ਤਿੰਨ ਵਜੇ ਅਸੀਂ ਉੱਥੇ ਕੀਰਤਨ ਸ਼ੁਰੂ ਕਰਾਂਗੇ। ਕੀਰਤਨ ਤਕਰੀਬਨ ਚਾਰ ਸਾਢੇ ਚਾਰ ਵਜੇ ਤੱਕ ਚੱਲੂਗਾ।
ਚਾਰ ਸਾਢੇ ਚਾਰ ਵਜੇ ਉੱਥੋਂ ਰਵਾਨਾ ਕਰਾਂਗੇ ਝੰਡੇ ਨੂੰ। ਨਗਰ ਦੇ ਵਿੱਚ ਫੇਰੀ ਪਾਉਂਦੇ ਹੋਏ ਬਾਲਾ ਜੀ ਮੰਦਿਰ ਤੋਂ ਲੈ ਕੇ ਪੂਰੇ ਮੰਡੀ ਵਿੱਚ ਦੀ ਲੰਘਦੇ ਹੋਏ ਧੂੜਕੋਟ ਚੌਂਕ ਦੇ ਵਿੱਚੋਂ ਵਾਪਸੀ ਕਰਕੇ ਦੁਰਗਾ ਮੰਦਿਰ ਦੇ ਵਿੱਚ ਪਹੁੰਚਾਂਗੇ। ਦੁਰਗਾ ਮੰਦਿਰ ਦੇ ਵਿੱਚ ਝੰਡੇ ਦੀ ਸਮਾਪਤੀ ਹੋਊਗੀ। ਉੱਥੇ ਜਾ ਕੇ ਮਹਾਮਾਈ ਦੀ ਆਰਤੀ ਕੀਤੀ ਜਾਊ ਝੰਡੇ ਦੀ, ਤੇ ਮਹਾਮਾਈ ਦਾ ਪ੍ਰਸ਼ਾਦ ਸਾਰੀ ਸੰਗਤਾਂ ਨੂੰ ਵਰਤਾਇਆ ਜਾਊ, ਸਾਰੀ ਸੰਗਤਾਂ ਤੋਂ ਆਰਤੀ ਕਰਾਈ ਜਾਊਗੀ।
ਜੀ। ਜੀ।
ਉੱਥੇ ਲੰਗਰ ਵੀ ਲਾਇਆ ਗਿਆ ਹੈ। ਉਸ ਸਮੇਂ ਚਾਹ ਦਾ ਸਮਾਂ ਹੋ ਜੂ, ਤਕਰੀਬਨ ਛੇ ਵੱਜ ਜਾਣਗੇ।
ਹੂੰ।
ਉੱਥੇ ਚਾਹ ਤੇ ਪਕੌੜਿਆਂ ਦਾ ਲੰਗਰ ਲਾਇਆ ਸੰਗਤ ਵਾਸਤੇ। ਸੰਗਤ ਨੂੰ ਬੇਨਤੀ ਆ ਕਿ ਵੱਧ ਤੋਂ ਵੱਧ ਹੁੰਮ ਹੁਮਾ ਕੇ ਪਹੁੰਚੋ ਤੇ ਰਸਤੇ ਵਿੱਚੋਂ ਮੁੜਨ ਦੀ ਕੋਸ਼ਿਸ਼ ਨਾ ਕਰਿਓ। ਉੱਥੋਂ ਮਹਾਮਾਈ ਦਾ ਪ੍ਰਸ਼ਾਦ ਲੈ ਕੇ ਘਰਾਂ ਨੂੰ ਵਾਪਸੀ ਕਰਿਓ ਤੇ ਮਹਾਮਾਈ ਦੀ ਆਰਤੀ ਉਤਾਰ ਕੇ ਤੇ ਮਹਾਮਾਈ ਦੇ ਚਾਹ ਪਕੌੜਿਆਂ ਦਾ ਲੰਗਰ ਛਕ ਕੇ ਘਰਾਂ ਨੂੰ ਵਾਪਸੀ ਕਰਿਓ।
ਜੀ। ਹੂੰ। ਹੂੰ।
ਉਸ ਤੋਂ ਅਗਲੀ ਸਵੇਰ ਪੱਚੀ ਤਰੀਕ ਨੂੰ ਮਹਾਮਾਈ ਦਾ ਜਾਗਰਣ ਗੁਰੂ ਗੋਬਿੰਦ ਸਿੰਘ ਸਟੇਡੀਅਮ ਵਿੱਚ ਕੀਤਾ ਜਾਊਗਾ।
ਜੀ।
ਅੱਠ ਵਜੇ ਸ਼ੁਰੂ ਹੋਊਗਾ, ਸੱਤ ਵਜੇ ਮਹਾਮਾਈ ਦਾ ਲੰਗਰ ਸ਼ੁਰੂ ਕੀਤਾ ਜਾਊਗਾ।
ਜੀ।
ਉਸ ਲੰਗਰ ਦੇ ਵਿੱਚ ਪੂਰੀ ਮੰਡੀ ਨਿਵਾਸੀਆਂ ਵਾਸਤੇ ਜਾਂ ਹੋਰ ਕੋਈ ਬਾਹਰੋਂ ਵੀ ਸੱਜਣ ਆਉਣਗੇ, ਕਿਤੋਂ ਵੀ ਆ ਸਕਦੇ, ਕਿੰਨੇ ਵੀ ਲੋਕ ਆ ਜਾਣ, ਪੂਰਾ ਖੁੱਲ੍ਹਾ ਭੰਡਾਰਾ ਚੱਲੂਗਾ ਸਭ ਵਾਸਤੇ। ਸਭ ਨੂੰ ਬੇਨਤੀ ਹੈ ਕਿ ਲੰਗਰ ਘਰੋਂ ਨਹੀਂ ਛਕ ਕੇ ਆਉਣਾ, ਲੰਗਰ ਸਾਡੇ ਭੰਡਾਰੇ ਵਿੱਚ ਹੀ ਛਕੋ।
ਜੀ।
ਮਹਾਮਾਈ ਦਾ ਅਟੁੱਟ ਭੰਡਾਰਾ ਚੱਲੂਗਾ। ਸੱਤ ਵਜੇ ਭੰਡਾਰਾ ਸ਼ੁਰੂ ਕੀਤਾ ਜਾਊਗਾ, ਅੱਠ ਵਜੇ ਮਹਾਮਾਈ ਦੇ ਜਾਗਰਣ ਦੀ ਪੂਜਾ ਸ਼ੁਰੂ ਕੀਤੀ ਜਾਊਗੀ ਔਰ ਨੌ ਵਜੇ ਮਹਾਮਾਈ ਦਾ ਜਾਗਰਣ, ਮਹਾਮਾਈ ਦੀਆਂ ਭੇਟਾਂ। ਬਹੁਤ ਉੱਚ ਕੋਟੀ ਦੇ ਕਲਾਕਾਰ ਬਾਹਰੋਂ ਆ ਰਹੇ ਆ। ਉਹ ਵਧੀਆ ਪਿਛਲੇ ਸਾਲ ਵੀ ਸਾਡੇ ਕੋਲੇ ਆਏ ਸੀ ਕਲਾਕਾਰ ਅੰਮ੍ਰਿਤਸਰ ਵਾਲੇ, ਉਹੀ ਕਲਾਕਾਰ ਅਸੀਂ ਦੁਬਾਰਾ ਬੁਲਾਏ ਆ। ਬਹੁਤ ਵਧੀਆ ਭਜਨ ਕਰਦੇ ਆ, ਬਹੁਤ ਆਨੰਦ ਆਊਗਾ। ਸੁਣੋ, ਟਾਈਮ ਕੱਢੋ, ਟਾਈਮ ਕੱਢੋ ਤੇ ਪਹੁੰਚੋ। ਸਾਡੀ ਬੇਨਤੀ ਆ ਕਿ ਦੋ ਵਜੇ ਤੱਕ ਇੰਟਰਵਲ ਕਰਾਂਗੇ, ਨਹੀਂ ਵੀ ਸਾਰੀ ਰਾਤ ਬੈਠ ਸਕਦੇ ਤੇ ਦੋ ਵਜੇ ਤੱਕ ਸਾਡਾ ਸਾਥ ਜ਼ਰੂਰ ਦਿਓ।
ਹੂੰ। ਜ਼ਰੂਰ। ਹੂੰ।
ਜਿਵੇਂ ਕਿ ਸਾਨੂੰ ਉਤਸ਼ਾਹ ਘਰਾਂ ਦੇ ਵਿੱਚ ਦਿਖਾਇਆ ਤੁਸੀਂ ਝੰਡਿਆਂ ਦੀ ਪੂਜਾ ਦੇ ਉੱਪਰ, ਇਸੇ ਤਰ੍ਹਾਂ ਸਾਨੂੰ ਉਤਸ਼ਾਹ ਉੱਦਣ ਵਾਲੇ ਝੰਡੇ ਵਿੱਚ ਚੌਵੀ ਤਰੀਕ ਨੂੰ ਤੇ ਪੱਚੀ ਤਰੀਕ ਨੂੰ ਜਾਗਰਣ ਵਿੱਚ ਵੀ ਦਿਖਾਇਆ ਜਾਵੇ।
ਹੂੰ।
ਇਹ ਸਾਡੀ ਸੰਗਤਾਂ ਨੂੰ ਸੁਨੇਹਾ ਹੈ, ਇਹ ਸਾਡਾ ਸੰਗਤਾਂ ਨੂੰ ਬੇਨਤੀ ਆ, ਆਪਦਾ ਕੀਮਤੀ ਸਮਾਂ ਕੱਢ ਕੇ ਆਓ। ਇਹ ਨਾ ਸੋਚਿਓ ਕਿ ਸਾਨੂੰ ਕਿਸੇ ਦਾ ਫੋਨ ਨਹੀਂ ਆਇਆ, ਕਿਉਂਕਿ ਜਿਹੜਾ ਚੌਵੀ ਦੇ ਪੱਚੀ ਤਰੀਕ ਦਾ ਪ੍ਰੋਗਰਾਮ ਆ ਉਹ ਕਿਸੇ ਵੱਲੋਂ ਵਿਸ਼ੇਸ਼ ਨਹੀਂ ਹੈਗਾ, ਉਹ ਸ਼੍ਰੀ ਦੁਰਗਾ ਭਜਨ ਮੰਡਲੀ ਵੱਲੋਂ ਆ।
ਹੂੰ।
ਔਰ ਸ਼੍ਰੀ ਦੁਰਗਾ ਭਜਨ ਮੰਡਲੀ ਦਾ ਹਰ ਇੱਕ ਦੁਕਾਨ ਤੇ ਕਾਰਡ ਪਹੁੰਚੂਗਾ।
ਜੀ।
ਕਾਰਡ ਸਾਡੇ ਛਪ ਚੁੱਕੇ ਆ, ਜੋ ਅਸੀਂ ਥੋੜ੍ਹਾ ਚਿਰ ਪਹਿਲਾਂ ਰਿਲੀਜ਼ ਕੀਤੇ ਆ।
ਜੀ।
ਉਹ ਅਸੀਂ ਅੱਜ ਤੋਂ ਕਾਰਡ ਵੰਡਣੇ ਸ਼ੁਰੂ ਕਰ ਦਿੱਤੇ ਆ।
ਹੂੰ।
ਪੰਜ ਚਾਰ ਦਿਨਾਂ ਵਿੱਚ ਸਾਰੇ ਘਰਾਂ ਵਿੱਚ ਕਾਰਡ, ਸਾਰੀਆਂ ਦੁਕਾਨਾਂ ਉੱਤੇ ਕਾਰਡ ਪਹੁੰਚ ਜਾਣਗੇ।
ਜੀ ਕੌਣ?
ਉਹ ਸਾਡਾ ਮੰਤਰ ਆ ਚੌਵੀ ਔਰ ਪੱਚੀ ਦਾ। ਇਹ ਨਹੀਂ ਸੋਚਣਾ ਕਿ ਫਲਾਣਾ ਬੰਦਾ ਕਰਾ ਰਿਹਾ, ਉਹ ਅਸੀਂ ਪੂਜਾ ਕਿਸੇ ਤੋਂ ਵੀ ਕਰਾ ਸਕਦੇ ਹਾਂ। ਅਗਲੇ ਸਾਲ ਦੀ ਪੂਜਾ ਸਾਨੂੰ ਕੋਈ ਵੀ ਦੇ ਸਕਦਾ, ਇਹਦਾ ਵੀ ਖਰਚ ਕਰ ਸਕਦਾ, ਉਹਦਾ ਕੋਈ ਮਤਲਬ ਨਹੀਂ ਪੂਜਾ ਕਰਾਉਣ ਵਾਲੇ ਦਾ।
ਜੀ। ਜੀ।
ਉਹ ਆਦਾ ਮਹਾਮਾਈ ਨੂੰ ਆਦਾ ਪੁੰਨਦਾਨ ਕਰਨਾ ਚਾਹੁੰਦਾ, ਹੋਰ ਵੀ ਕੋਈ ਪੁੰਨਦਾਨ ਕਰਨਾ ਚਾਹੁੰਦਾ ਤਾਂ ਅਸੀਂ ਪੁੰਨਦਾਨ ਲੈਣ ਨੂੰ ਤਿਆਰ ਹੈ।
ਜੀ। ਜੀ।
ਸਾਨੂੰ ਕੋਈ ਉਸ ਦੀ ਗੱਲ ਨਹੀਂ ਵੀ ਉਹ ਫਲਾਣੇ ਦਾ, ਐਸੀ ਗੱਲ ਨਹੀਂ ਸੋਚਣੀ, ਆਉਣ ਦੀ ਕੋਸ਼ਿਸ਼ ਕਰਨੀ। ਸਾਡੇ ਵੱਲੋਂ ਪੂਰਨ ਸੱਦਾ ਹੈ। ਇੰਨਾ ਕਹਿੰਦੇ ਹੋਏ ਸਾਰੀ ਮੰਡੀ ਨਗਰ ਨਿਵਾਸੀਆਂ ਤੋਂ ਮਾਫੀ ਚਾਹੁੰਦੇ ਆ। ਸਾਨੂੰ ਇਸ ਗੱਲ ਵਿੱਚ ਬੋਲਣ ਦੇ ਵਿੱਚ ਕੋਈ ਗਲਤੀ ਹੋ ਗਈ ਹੋਵੇ, ਮੈਂ ਸ਼੍ਰੀ ਦੁਰਗਾ ਭਜਨ ਮੰਡਲੀ ਦੇ ਪ੍ਰਧਾਨ ਹੋਣ ਦੇ ਨਾਤੇ ਸਾਰੀ ਮੰਡਲੀ ਵੱਲੋਂ ਸਾਰੇ ਨਗਰ ਨਿਵਾਸੀਆਂ ਤੋਂ ਮਾਫੀ ਚਾਹੁੰਦਾ।
ਜੈ ਮਾਤਾ। ਸਭ ਤੋਂ ਪਹਿਲਾਂ ਤਾਂ ਮੈਂ ਜੈ ਮਾਤਾ ਦੀ, ਮਾਤਾ ਚਿੰਤਪੁਰਨੀ ਦੀ। ਇਹ ਦੁਰਗਾ ਭਜਨ ਮੰਡਲੀ ਨਿਹਾਲ ਸਿੰਘ ਵਾਲਾ, ਜੋ ਕਿ ਪਿਛਲੇ ਪੰਤਾਲੀ ਸਾਲ ਤੋਂ ਇਹ ਸਾਡੀ ਮੰਡੀ ਦੇ ਵਿੱਚ ਜਾਗਰਣ ਕਰਦੀ ਆ ਰਹੀ ਆ ਔਰ ਆਏ ਸਾਲ ਇਹ ਸਾਲਾਨਾ ਭੰਡਾਰਾ ਵੀ ਕਰਦੇ ਆ ਔਰ ਬਹੁਤ ਵਧੀਆ ਉਪਰਾਲਾ ਹੈ।
ਜੀ, ਹੂੰ। ਜੀ।
ਦੇਖੋ, ਇਹਦੇ ਨਾਲ ਕੀ ਆ, ਮੰਡੀ ਦੇ ਵਿੱਚ ਧਾਰਮਿਕ ਪ੍ਰਵਿਰਤੀ ਫੈਲਦੀ ਆ, ਲੋਕਾਂ ਦਾ ਧਿਆਨ ਧਾਰਮਿਕ ਕੰਮਾਂ ਵੱਲ ਜਾ- ਜਾਂਦਾ ਹੈ। ਬਹੁਤ ਵਧੀਆ, ਬਹੁਤ ਖੁਸ਼ੀ ਦੀ ਗੱਲ ਆ। ਇਹ ਆਏ ਸਾਲ ਉਪਰਾਲਾ ਕਰਦੇ ਆ, ਆਏ ਸਾਲ ਦੋ ਚਾਰ ਦਿਨ ਕੱਢ ਕੇ ਇਹ ਮਹਾਮਾਈ ਦੇ ਲੇਖੇ ਲਾਉਂਦੇ ਆ ਤੇ ਲੋਕਾਂ ਨੂੰ ਇਸ ਵਾਸਤੇ ਪ੍ਰੇਰਿਤ ਕਰਦੇ ਆ। ਆਏ ਸਾਲ ਕੋਈ ਨਾ ਕੋਈ ਨਵਾਂ ਤੋਂ ਨਵਾਂ ਬਹੁਤ ਵਧੀਆ ਗਾਇਕ ਬੁਲਾ ਕੇ ਮੰਡੀ ਦੇ ਵਿੱਚ ਆਨੰਦਮਈ ਮੰਡੀ ਨੂੰ ਬਣਾਉਂਦੇ ਆ।
ਜੀ।
ਬਹੁਤ ਖੁਸ਼ੀ ਦੀ ਗੱਲ ਆ। ਅਸੀਂ ਕਹਿੰਦੇ ਇਹਨਾਂ ਵਾਸਤੇ ਬਹੁਤ ਹੀ ਇਹ ਵੱਡਾ ਉਪਰਾਲਾ ਕਰਦੇ ਆ ਜਿਹੜਾ ਵੀ ਆਏ ਸਾਲ ਇਹ ਕਰਾਉਂਦੇ ਆ ਤੇ ਆਏ ਜਗਰਾਤੇ ਵੀ ਕਰਦੇ ਆ।
ਜੀ। ਜੀ।
ਇਹ ਇੱਕ ਇਹਨਾਂ ਵਾਸਤੇ ਬਹੁਤ ਵੱਡੀ ਗੱਲ ਹੋਰ ਆ।
ਹੂੰ।
ਇਹ ਸਾਰੇ ਜਿੰਨੇ ਵੀ ਬੰਦੇ ਭਜਨ ਮੰਡਲੀਆਂ ਜੁੜੇ ਹੋਏ ਆ, ਇਹ ਬਿਲਕੁਲ ਇੱਕ ਇੱਕ ਪੈਸਾ ਜੋ ਇਕੱਠਾ ਕਰਦੇ ਆ, ਧਾਰਮਿਕ ਕੰਮਾਂ ਦੇ ਉੱਪਰ ਲਾਉਂਦੇ ਆ।
ਜੀ। ਹੂੰ। ਜੀ।
ਕਿਸੇ ਵੀ ਜਾਂ ਅਗਰਵਾਲ ਧਰਮਸ਼ਾਲਾ ਤੇ ਲਾਤਾ ਜਾਂ ਚਿੰਤਪੁਰਨੀ ਉੱਥੇ ਸਾਡੀ ਧਰਮਸ਼ਾਲਾ ਬਣੀ ਵੀ ਆ, ਉਹਦੇ ਉੱਪਰ ਖਰਚ ਕਰਤਾ।
ਹੂੰ।
ਕੋਈ ਵੀ ਕੋਈ ਹੋਰ ਵੀ ਕੋਈ ਵਿਆਹ ਸ਼ਾਦੀਆਂ ਹੁੰਦੀਆਂ ਗਰੀਬ, ਉੱਥੇ ਵੀ ਖਰਚ ਕਰਦੇ ਆ।
ਹੂੰ।
ਬਹੁਤ ਚੰਗੇ ਕੰਮਾਂ ਤੇ ਪੈਸੇ ਲਾਉਂਦੇ ਆ।
ਜੀ।
ਇੱਕ ਇੱਕ ਪੈਸਾ ਦਿੱਤਾ ਇਹਨਾਂ ਨੂੰ ਦਾਨ ਬੇਅਰਥ ਨਹੀਂ ਜਾਂਦਾ, ਉਹ ਮਹਾਮਾਈ ਦੇ ਲੇਖੇ ਲੱਗਦਾ।
ਜੀ।
ਇਸ ਕਰਕੇ ਨਾ ਤਾਂ ਇਹਨਾਂ ਨੂੰ ਦਾਨ ਦੇਣ 'ਚ ਗੁਰੇਜ਼ ਕਰਨੀ ਚਾਹੀਦੀ ਹੈ, ਮੰਡੀ ਨਿਵਾਸੀਆਂ ਨੂੰ ਬੇਨਤੀ ਆ।
ਜੀ।
ਤੇ ਇਹ ਬਹੁਤ ਹੀ ਵਧੀਆ ਸੁਚੱਜੇ ਢੰਗ ਨਾਲ ਤੁਹਾਡੇ ਹਰੇਕ ਕੰਮ ਜੋ ਵੀ ਜ- ਜਾਗਰਣ ਆ, ਕੋਈ ਚੌਂਕੀ ਆ, ਬਹੁਤ ਵਧੀਆ ਤਰੀਕੇ ਨਾਲ ਕਰਦੇ ਆ। ਮੈਂ ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਵੀ ਜੋ ਇਹ ਪੰਤਾਲੀ ਸਾਲ ਤੋਂ ਮਹਾਮਾਈ ਦੀ ਸੇਵਾ ਕਰਦੇ ਆ ਰਹੇ ਆ ਔਰ ਮੰਡੀ ਨਿਵਾਸੀਆਂ ਨੂੰ ਇਸ ਕੰਮ ਦੇ ਵਿੱਚ ਜੋੜਿਆ ਹੋਇਆ ਹੈ। ਬਹੁਤ ਬਹੁਤ ਧੰਨਵਾਦ। ਜੈ ਮਾਤਾ ਦੀ।
ਸਭ ਤੋਂ ਪਹਿਲਾਂ ਸਾਰੇ ਭਗਤਾਂ ਨੂੰ ਜੈ ਮਾਤਾ ਦੀ ਜੀ। ਇਸ ਵਾਰ ਚੁਤਾਲੀਵਾਂ ਸਾਲਾਨਾ ਝੰਡਾ ਤੇ ਸਾਲਾਨਾ ਜਾਗਰਣ ਸ੍ਰੀ ਸ਼੍ਰੀ ਦੁਰਗਾ ਭਜਨ ਮੰਡਲੀ ਵੱਲੋਂ ਕੱਢਿਆ ਜਾ ਰਿਹਾ ਜੀ। ਚੌਵੀ ਤਰੀਕ ਨੂੰ ਝੰਡਾ ਤੇ ਪੱਚੀ ਤਰੀਕ ਨੂੰ ਜਾਗਰਣ ਆ, ਵਿਸ਼ਾਲ ਜਾਗਰਣ ਆ ਸ਼੍ਰੀ ਗੁਰੂ ਗੋਬਿੰਦ ਸਿੰਘ ਸਟੇਡੀਅਮ ਦੇ ਵਿੱਚ। ਜਿਹੜੀ ਐਕਸਾਈਟਮੈਂਟ ਦੀ ਗੱਲ ਕਰਦੇ ਆ ਜਾਂ ਉਤਸ਼ਾਹ ਦੀ ਗੱਲ ਕਰਦੇ ਆ, ਕਈ ਨਵੇਂ ਮੁੰਡੇ ਵੀ ਜੁੜੇ ਨੇ ਮੰਡਲੀ ਦੇ ਵਿੱਚ ਤੇ ਉਤਸ਼ਾਹ ਇਸ ਵਾਰ ਜਿਹੜਾ ਅਸੀਂ ਨਵੀਂ ਚੀਜ਼ ਕੀਤੀ ਹੈ, ਦੁਰਗਾ ਭਜਨ ਮੰਡਲੀ ਦੇ ਸੀਨੀਅਰ ਤੇ ਜੂਨੀਅਰ ਮੈਂਬਰਾਂ ਨੇ ਮਿਲ ਕੇ ਸਲਾਹ ਮਸ਼ਵਰੇ ਨਾਲ ਕੀਤੀ ਵੀ ਆਪਾਂ ਇੱਕ ਪਹਿਲਾਂ ਕੱਢਦੇ ਹੁੰਦੇ ਸੀ, ਸ- ਸਾਲਾਨਾ ਝੰਡਾ ਇੱਕ ਕੱਢਦੇ ਸੀ ਜੀ, ਜਿਹੜਾ ਵੱਡਾ ਝੰਡਾ ਹੁੰਦਾ ਸੀ। ਇਸ ਵਾਰ ਦਸ ਝੰਡੇ ਅਸੀਂ ਨਾਲ ਤੇਰਾਂ ਤਰੀਕ ਤੋਂ ਲੈ ਕੇ ਤੇਈ ਤਰੀਕ ਤੱਕ ਚੱਲ ਰਹੇ ਨੇ ਸਾਡੇ ਡੇਲੀ ਝੰਡਿਆਂ ਦਾ ਪੂਜਨ ਚੱਲਦਾ ਜੀ। ਉਹਦੇ ਨਾਲ ਲੋਕਾਂ ਦੇ ਵਿੱਚ ਬਹੁਤ ਉਤਸ਼ਾਹ ਹੈ ਜੀ ਤੇ ਲੋਕ ਨਾਲ ਜੁੜ ਰਹੇ ਨੇ ਤੇ ਭਜਨ ਮੰਡਲੀ 'ਚ ਵੀ ਨਾਲ ਉਤਸ਼ਾਹ ਹੈ, ਨਵੇਂ ਮੁੰਡਿਆਂ 'ਚ ਵੀ ਉਤਸ਼ਾਹ ਜੀ। ਤੇ ਇਸ ਦੇ ਨਾਲ ਹੀ ਜਿਹੜਾ ਸਾਰਿਆਂ ਨੂੰ ਭਰਵਾਂ ਸੱਦਾ ਜੀ, ਹੱਥ ਬੰਨ੍ਹ ਕੇ ਬੇਨਤੀ ਹੈ ਸਾਰੇ ਭਗਤਾਂ ਨੂੰ ਕਿ ਜਰੂਰ ਪਹੁੰਚੋ ਝੰਡੇ ਤੇ ਵੀ ਦੋ ਤਰੀਕ ਅ, ਤੇਈ ਅ, ਚੌਵੀ ਤਰੀਕ ਨੂੰ ਦੋ ਵਜੇ ਬਾਲਾ ਜੀ ਮੰਦਿਰ ਦੇ ਵਿੱਚ ਜੀ। ਬਾਲਾ ਜੀ ਮੰਦਿਰ ਦੇ ਵਿੱਚ ਚਾਰ ਵਜੇ ਤੋਂ ਸ਼ੋਭਾ ਯਾਤਰਾ ਸਟਾਰਟ ਹੋ ਕੇ ਤੇ ਛੇ ਵਜੇ ਤੱਕ ਜੀ ਸ਼੍ਰੀ ਦੁਰਗਾ ਮੰਦਿਰ ਦੇ ਵਿੱਚ ਪਹੁੰਚੂਗੀ। ਰਸਤੇ ਦੇ ਵਿੱਚ ਅਲੱਗ-ਅਲੱਗ ਥਾਵਾਂ ਤੇ ਭੰਡਾਰੇ ਦੀਆਂ ਸਟਾਲਾਂ ਹੋਣਗੀਆਂ ਜੀ ਤੇ ਬਾਲਾ ਜੀ ਮੰਦਿਰ ਦੇ ਵਿੱਚ ਲੰਗਰ ਹੋਊਗਾ, ਦੁਰਗਾ ਮੰਦਿਰ ਦੇ ਵਿੱਚ ਚਾਹ ਤੇ ਪਕੌੜਿਆਂ ਦਾ ਲੰਗਰ ਹੋਊਗਾ ਜੀ। ਰਸਤੇ ਦੇ ਵਿੱਚ ਵੀ ਸਟਾਲਾਂ ਹੋਣਗੀਆਂ। ਇਸ ਵਾਰ ਧੂਰੀ ਤੋਂ ਸਪੈਸ਼ਲ ਬੰਦੇ ਸਾਊਂਡ ਵਗੈਰਾ ਸੱਦਿਆ ਗਿਆ ਜੀ ਸ਼ੋਭਾ ਯਾਤਰਾ ਦੇ ਲਈ, ਜਿਸ ਦੇ ਵਿੱਚ ਦੋ ਝਾਕੀਆਂ, ਬਹੁਤ ਹੀ ਵਧੀਆ ਝਾਕੀਆਂ ਜੀ, ਰਥ, ਸਾਊਂਡ, ਸਾਜ਼ ਵਗੈਰਾ ਸਾਰਾ ਕੁਝ ਬਹੁਤ ਵਧੀਆ ਹੋਵੇਗਾ ਤੇ ਸਾਰੇ ਭਗਤਾਂ ਨੂੰ ਬੇਨਤੀ ਹੈ ਕਿ ਜਰੂਰ ਪਹੁੰਚੋ। ਤੇ ਸ਼੍ਰੀ ਗੁਰੂ ਗੋਬਿੰਦ ਸਿੰਘ ਸਟੇਡੀਅਮ ਦੇ ਵਿੱਚ ਪੱਚੀ ਤਰੀਕ ਨੂੰ ਜੋ ਸਾਲਾਨਾ ਜੀ ਆਪਣਾ ਜਾਗਰਣ ਆ, ਉਹਦੇ ਵਿੱਚ ਵੀ ਜਰੂਰ ਪਹੁੰਚੋ। ਜੋ ਪਿਛਲੀ ਵਾਰ ਸਮੱਸਿਆ ਲੰਗਰ ਦੇ ਵਿੱਚ ਆਈ ਵੀ ਸ਼ਾਰਟੇਜ ਹੋਈ, ਉਹ ਚੀਜ਼ ਨੂੰ ਅਸੀਂ ਇਸ ਵਾਰ ਬਹੁਤ ਵਧੀਆ ਤਰੀਕੇ ਨਾਲ ਸੋਧਿਆ ਜੀ। ਬਾਕੀ ਕਰਨ ਕਰਾਉਣ ਵਾਲੀ ਮਹਾਮਾਈ ਹੈ ਜੀ। ਵੀ ਇਸ ਵਾਰ ਕਿਉਂਕਿ ਪਿਛਲੀ ਵਾਰ ਅਸੀਂ ਜੋ ਸਾਡਾ ਅਸੀਂ ਰਾਸ਼ਨ ਬਣਾਇਆ ਸੀ, ਉਹ ਸਾਡਾ ਐਸਟੀਮੇਟ ਸੀ ਪੰਦਰਾਂ ਸੌ ਬੰਦੇ ਦਾ ਇਕੱਠ ਹੋਊਗਾ, ਅਸੀਂ ਦੋ ਹਜ਼ਾਰ ਬੰਦੇ ਦਾ ਰਾਸ਼ਨ ਬਣਾਇਆ ਸੀ ਜੀ ਤੇ ਜਿਹੜਾ ਇਕੱਠ ਸੀ ਮਹਾਮਾਈ ਦੀ ਕਿਰਪਾ ਨਾਲ ਪੈਂਤੀ ਸੌ ਤੋਂ ਚਾਰ ਹਜ਼ਾਰ ਦੇ ਵਿੱਚ ਵਿੱਚ ਹੋਇਆ ਜੀ। ਇਸ ਵਾਰ ਉਹ ਲੰਗਰ ਦੀ ਜੋ ਵਾਧਾ ਕੀਤਾ ਗਿਆ, ਉਹਦੇ ਵਿੱਚ ਵੀ ਚਾਰ ਹਜ਼ਾਰ ਬੰਦੇ ਤੱਕ ਦਾ, ਪੰਜ ਹਜ਼ਾਰ ਬੰਦੇ ਤੱਕ ਦਾ ਲੰਗਰ ਤਿਆਰ ਕੀਤਾ ਗਿਆ। ਸਾਨੂੰ ਮਹਾਮਾਈ ਉਮੀਦ ਆ ਵੀ ਇਸ ਵਾਰ ਉਹੋ ਜਿਹੀ ਲੰਗਰ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਆਵੇਗੀ ਤੇ ਬਾਕੀ ਕਰਨ ਕਰਾਉਣ ਵਾਲੀ ਮਹਾਮਾਈ ਹੈ ਜੀ ਤੇ ਜੋ ਵੀ ਹੋਵੇਗਾ ਮਹਾਮਾਈ ਦੀ ਕਿਰਪਾ ਨਾਲ ਵਧੀਆ ਹੀ ਹੋਵੇਗਾ। ਸਾਰੇ ਭਗਤਾਂ ਨੂੰ ਇੱਕ ਵਾਰ ਫੇਰ ਤੋਂ ਹੱਥ ਜੋੜ ਕੇ ਬੇਨਤੀ ਆ ਵੀ ਝੰਡੇ ਤੇ ਵੀ ਜ਼ਰੂਰ ਪਹੁੰਚੋ ਤੇ ਸਾਲਾਨੇ ਜਾਗਰਣ ਤੇ ਵੀ ਜ਼ਰੂਰ ਪਹੁੰਚੋ ਜੀ।